ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel suhealfaz ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਅੱਜ ਤਾਂ ਕਲਯੁੱਗ ਆ ਗਿਆ ਹੈ, ਬੱਚੇ ਆਪਣੇ ਮਾਤਾ-ਪਿਤਾ ਤੇ ਹੱਥ ਉਠਾਉਣ ਤੋਂ ਨਹੀਂ ਡਰਦੇ। ਹਰ ਰੋਜ਼ ਜੰਟਾ ਆਪਣੀ ਮਾਂ ਨੂੰ ਕੁੱਟਦਾ ਰਹਿੰਦਾ ਸੀ, ਪਰ ਅੱਜ ਤਾਂ ਹੱਦ ਹੀ ਹੋ ਗਈ ਸੀ। ਉਸਨੇ ਆਪਣੀ ਮਾਂ ਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ ਕਿ ਉਸਦਾ ਹੱਥ ਹੀ ਤੋੜ ਦਿੱਤਾ। ਜੰਟੇ ਦੀ ਪਤਨੀ ਛੁਡਾਉਣ ਲੱਗੀ ਤਾਂ ਉਸਨੇ ਉਸਨੂੰ ਵੀ ਕੁੱਟ ਸੁੱਟਿਆ। ਆਂਢ ਗੁਆਂਢ ਦੇ ਲੋਕ ਸਭ ਕੁਝ ਜਾਣਦੇ ਸੀ, ਪਰ ਕਿਸੇ ਦੀ ਹਿੰਮਤ ਨਾ ਹੋਈ ਕਿ ਉਹ ਜੰਟੇ ਦੇ ਘਰ ਜਾ ਕੇ ਉਸਦੀ ਮਾਂ ਤੇ ਪਤਨੀ ਨੂੰ ਛੁਡਾ ਦੇਣ। ਉਸਦੇ ਪਾਪਾ ਨੇ ਤਾਂ ਕਦੇ ਵੀ ਉਸਦੀ ਮਾਂ ਉੱਪਰ ਹੱਥ ਨਹੀਂ ਚੁੱਕਿਆ ਸੀ। ਜਦੋਂ ਉਸਦੇ ਪਾਪਾ ਜੀ ਹੁੰਦੇ ਸੀ ਤਾਂ ਉਸਦੀ ਮਾਂ ਹਰ ਵੇਲੇ ਸਜੀ ਧਜੀ ਰਹਿੰਦੀ ਸੀ। ਹੁਣ ਤਾਂ ਉਸਦੇ ਪੁਰਾਣੇ ਜਿਹੇ ਕੱਪੜੇ ਹੁੰਦੇ, ਚਿਹਰਾ ਵੀ ਮੁਰਝਾਇਆ ਹੋਇਆ ਦਿਖਾਈ ਦਿੰਦਾ ਹੈ। ਠੰਡ ਦੇ ਮੌਸਮ ਵਿੱਚ ਵੀ ਉਹ ਬਰਾਂਡੇ ਦੇ ਵਿੱਚ ਕੰਬਲ ਲੈ ਕੇ ਸੌਂਦੀ ਸੀ। ਉਸਦਾ ਸਾਰਾ ਸਰੀਰ ਦਰਦ ਨਾਲ ਕੁਰਲਾ ਰਿਹਾ ਸੀ। ਅੱਜ ਜਦੋਂ ਉਸਨੇ ਆਪਣੇ ਪੁੱਤ ਨੂੰ ਕਮਰੇ ਅੰਦਰ ਸੌਣ ਲਈ ਪੁੱਛਿਆ, ਕਿਉਂਕਿ ਠੰਡ ਬਹੁਤ ਸੀ, ਇਸ ਗੱਲ ਤੇ ਹੀ ਉਸਦੇ ਪੁੱਤ ਨੇ ਉਸਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਜੰਟੇ ਨੇ ਆਪਣੀ ਮਾਂ ਵਾਲਾ ਕਮਰਾ ਸਟੋਰ ਰੂਮ ਬਣਾ ਲਿਆ ਸੀ। ਉਸਦੀ ਮਾਂ ਜੀਤੋ ਉਸ ਵੇਲੇ ਨੂੰ ਯਾਦ ਕਰਕੇ ਆਪਣੀਆਂ ਅੱਖਾਂ ਵਿੱਚੋਂ ਹੰਝੂ ਵਹਾਉਣ ਲੱਗੀ, ਜਦੋਂ ਉਸਦੇ ਪਤੀ ਨੇ ਕਿਹਾ ਸੀ ਕਿ ਜੀਤੋ, ਪੂਰਾ ਘਰ ਮੈਂ ਤੇਰੇ ਨਾਮ ਕਰ ਦਿੱਤਾ ਹੈ। ਰੱਬ ਨਾ ਕਰੇ ਕੱਲ੍ਹ ਨੂੰ ਮੈਨੂੰ ਕੁਝ ਹੋ ਜਾਵੇ, ਤੈਨੂੰ ਆਪਣੇ ਬੱਚੇ ਪਾਲਣ ਵਿੱਚ ਕੋਈ ਤਕਲੀਫ ਨਾ ਹੋਵੇ। ਉਸਨੇ ਆਪਣੇ ਪੁੱਤ ਨੂੰ ਧੀ ਨਾਲੋਂ ਜ਼ਿਆਦਾ ਲਾਡਾਂ ਨਾਲ ਪਾਲਿਆ। ਉਸਨੇ ਤਾਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਉਸਨੂੰ ਜ਼ਿੰਦਗੀ ਵਿੱਚ ਇਸ ਦੇ ਦੁੱਖ ਸਹਿਣੇ ਪੈਣਗੇ। ਜੀਤੋ ਦੀਆਂ ਆਂਢਣਾਂ ਗੁਆਂਢਣਾਂ ਉਸਦੇ ਮੁੰਡੇ ਨੂੰ ਤੇ ਉਸਨੂੰ ਖਾਣ ਪੀਣ ਲਈ ਬਿਸਕੁਟ ਜਾਂ ਕੋਈ ਹੋਰ ਚੀਜ਼ ਦੇ ਜਾਂਦੀ ਸੀ। ਜੀਤੋ ਦੇ ਦਿਮਾਗ ਵਿੱਚ ਆਇਆ ਕਿ ਗੁਆਂਢਣ ਦੇ ਜ਼ਰੀਏ ਕਿਉਂ ਨਾ ਆਪਣੀ ਧੀ ਨੂੰ ਸਭ ਕੁਝ ਦੱਸ ਦੇਵਾਂ। ਫਿਰ ਅਗਲੇ ਹੀ ਪਲ ਉਸਨੂੰ ਵਿਚਾਰ ਆਇਆ ਕਿ ਮੇਰਾ ਜਵਾਈ ਬਹੁਤ ਲਾਲਚੀ ਹੈ, ਉਹ ਤਾਂ ਮੇਰੀ ਧੀ ਨੂੰ ਫੋਨ ਵੀ ਨਹੀਂ ਕਰਨ ਦਿੰਦਾ। ਜੀਤੋ ਕਿਸੇ ਪਾਸੇ ਭੱਜ ਵੀ ਨਹੀਂ ਸਕਦੀ ਸੀ, ਕਿਉਂਕਿ ਜਦੋਂ ਉਸਦਾ ਮੁੰਡਾ ਤੇ ਨੂੰਹ ਘਰ ਤੋਂ ਬਾਹਰ ਜਾਂਦੇ ਤਾਂ ਉਸਨੂੰ ਬਾਹਰੋਂ ਤਾਲਾ ਲਗਾ ਕੇ ਜਾਂਦੇ ਸੀ। ਜੀਤੋ ਸੋਚ ਰਹੀ ਸੀ ਕਿ ਮੈਂ ਆਪਣੇ ਪੁੱਤ ਦੀ ਹਰ ਫਰਮਾਇਸ਼ ਪੂਰੀ ਕੀਤੀ ਸੀ, ਉਸਨੂੰ ਵਧੀਆ ਪ੍ਰਾਈਵੇਟ ਸਕੂਲ ਵਿੱਚ ਪੜ੍ਹਾਇਆ ਸੀ। ਨੌਕਰੀ ਲੱਗਣ ਤੋਂ ਬਾਅਦ ਇਹ ਸਭ ਕੁਝ ਹੀ ਭੁੱਲ ਗਿਆ। ਕਾਸ਼ ਮੇਰੇ ਪੁੱਤਰ ਹੀ ਨਾ ਹੁੰਦਾ, ਇੱਕ ਧੀ ਹੋਰ ਹੋ ਜਾਂਦੀ। ਪਹਿਲਾਂ ਪਹਿਲਾਂ ਤਾਂ ਜੰਟਾ ਬੜਾ ਸੰਸਕਾਰੀ ਲੜਕਾ ਸੀ, ਪਰ ਪਤਾ ਨਹੀਂ ਇਸ ਨੂੰ ਹੁਣ ਕੀ ਹੋ ਗਿਆ ਹੈ। ਇਸ ਦੀ ਤਾਂ ਬੁੱਧੀ ਹੀ ਭ੍ਰਸ਼ਟ ਹੋ ਗਈ ਹੈ। ਮੇਰੇ ਨਾਲ ਜਾਨਵਰਾਂ ਵਾਲਾ ਵਿਵਹਾਰ ਕਰਦਾ ਹੈ। ਇਹ ਤਾਂ ਮੇਰਾ ਪਿਆਰ, ਮਾਨ ਸਨਮਾਨ ਸਭ ਭੁੱਲ ਗਿਆ ਹੈ। ਤੇ ਜਦੋਂ ਇਹ ਸਭ ਗੱਲਾਂ ਸੋਚ ਰਹੀ ਸੀ ਤਾਂ ਰਸੋਈ ਵਿੱਚੋਂ ਬੜੀ ਵਧੀਆ ਖੁਸ਼ਬੂ ਆਉਣ ਲੱਗੀ। ਉਹ ਹੌਲੀ-ਹੌਲੀ ਹਿੰਮਤ ਕਰਕੇ ਰਸੋਈ ਵਿੱਚ ਆਪਣੀ ਨੂੰਹ ਕੋਲ ਆਈ ਤੇ ਪੁੱਛਣ ਲੱਗੀ, ਕੀ ਬਣਾ ਰਹੀ ਹੈ ਪੁੱਤਰ? ਉਸਦੀ ਨੂੰਹ ਕਹਿਣ ਲੱਗੀ, ਮੰਮੀ ਜੀ, ਹਲਵਾ ਬਣਾ ਰਹੀ ਹਾਂ, ਤੁਸੀਂ ਖਾਓਗੇ? ਉਸਦੀ ਨੂੰਹ ਨੇ ਪਲੇਟ ਵਿੱਚ ਖਾਣਾ ਪਰੋਸਿਆ। ਪਹਿਲਾਂ ਉਸਨੂੰ ਕਿਹਾ, ਮਾਂ ਜੀ, ਪਹਿਲਾਂ ਇਹਨਾਂ ਕਾਗਜ਼ਾਂ ਉੱਪਰ ਦਸਤਖਤ ਕਰ ਦਿਓ, ਫਿਰ ਤੁਹਾਨੂੰ ਖਾਣਾ ਦੇ ਦੇਵਾਂਗੀ। ਜੀਤੋ ਆਪਣੀ ਨੂੰਹ ਨੂੰ ਕਹਿਣ ਲੱਗੀ, ਅੱਛਾ, ਤਾਂ ਇਸ ਲਾਲਚ ਵਿੱਚ ਮੇਰੇ ਨਾਲ ਮਿੱਠੀ ਬੋਲੀ ਬੋਲ ਰਹੀ ਹੈ। ਭਾਵੇਂ ਮੈਂ ਮਰ ਜਾਂ, ਇਹਨਾਂ ਕਾਗਜ਼ਾਂ ਉੱਪਰ ਦਸਤਖਤ ਨਹੀਂ ਕਰਾਂਗੀ। ਠੀਕ ਹੈ ਮੰਮੀ ਜੀ।
ਫਿਰ ਆਹ ਲਓ, ਚਾਹ ਤੇ ਬਰੈੱਡ ਖਾ ਲਓ। ਜਦੋਂ ਤੁਹਾਡਾ ਪੁੱਤਰ ਆਏਗਾ, ਫਿਰ ਉਸ ਤੋਂ ਮਾਰ ਖਾ ਲੈਣਾ। ਆਪਣੀ ਨੂੰਹ ਦੇ ਇਹਨਾਂ ਬੋਲਾਂ 'ਤੇ ਜੀਤੋ ਦਿਲ ਜ਼ਖਮੀ ਕਰ ਦਿੱਤਾ। ਵਿਚਾਰੀ ਰੋਂਦੀ ਹੋਈ ਚਾਹ ਤੇ ਬਰੈੱਡ ਲੈ ਕੇ ਆਪਣੇ ਮੰਜੇ ਉੱਪਰ ਜਾ ਬੈਠੀ। ਉਹ ਸੋਚਣ ਲੱਗੀ, ਖੂਹ ਵਿੱਚ ਜਾਵੇ ਇਹੋ ਜਿਹਾ ਹਲਵਾ ਤੇ ਆਲੂ ਦੇ ਪਰੌਂਠੇ, ਜਿਸ ਦੇ ਕਾਰਨ ਮੈਂ ਅਪਾਹਜ ਹੀ ਹੋ ਜਾਵਾਂ। ਉਸਦੀ ਨੂੰਹ ਨੇ ਆਪਣਾ ਟਿਫਨ ਪੈਕ ਕੀਤਾ। ਸੂਟ ਨਾਲ ਮੈਚ ਕਰਦੀ ਜਵੈਲਰੀ ਪਹਿਨ ਕੇ ਦਫ਼ਤਰ ਚਲੀ ਗਈ। ਨੂੰਹ ਨੇ ਘਰ ਲੌਕ ਕੀਤਾ, ਇੱਥੋਂ ਤੱਕ ਕਿ ਫਰਿੱਜ ਨੂੰ ਵੀ ਲੌਕ ਲਗਾ ਦਿੱਤਾ। ਜੀਤੋ ਲਈ ਅਚਾਰ ਨਾਲ ਰੋਟੀ ਰੱਖ ਕੇ ਚਲੀ ਗਈ। ਕਾਹਲੀ ਵਿੱਚ ਉਸਦੀ ਨੂੰਹ ਫੋਨ ਨੂੰ ਲੌਕ ਲਗਾਉਣਾ ਭੁੱਲ ਗਈ। ਫੋਨ ਨੂੰ ਅਨਲੌਕ ਦੇਖ ਕੇ ਤੇ ਜੋ ਸੋਚਣ ਲੱਗੀ, ਮੈਂ ਗੁਆਂਢਣ ਨੂੰ ਫੋਨ ਕਰ ਦਿੰਦੀ ਹਾਂ, ਉਹ ਮੈਨੂੰ ਇੱਥੋਂ ਬਾਹਰ ਨਿਕਲਣ ਵਿੱਚ ਮਦਦ ਕਰ ਦੇਵੇਗੀ। ਜੀਤੋ ਨੇ ਹਿੰਮਤ ਕਰਕੇ ਆਪਣੀ ਗੁਆਂਢਣ ਨੂੰ ਫੋਨ ਮਿਲਾਇਆ ਤੇ ਕਹਿਣ ਲੱਗੀ, ਮੇਰੇ ਘਰ ਦਾ ਤਾਲਾ ਤੋੜ ਦਿਓ, ਮੈਂ ਇੱਥੋਂ ਕਿਤੇ ਦੂਰ ਜਾਣਾ ਚਾਹੁੰਦੀ ਹਾਂ। ਉਹ ਤਿਆਰ ਹੋਣ ਲੱਗੀ। ਉਸਨੇ ਵਧੀਆ ਕੱਪੜੇ ਪਾਏ, ਵਸੀਅਤ ਦੇ ਕਾਗਜ਼ ਤੇ ਕੱਪੜੇ ਇੱਕ ਬੈਗ ਵਿੱਚ ਪਾ ਲਏ। ਗੁਆਂਢਣ ਨੇ ਤਾਲਾ ਤੋੜਿਆ ਤਾਂ ਉਹ ਇਸ ਤਰ੍ਹਾਂ ਬਾਹਰ ਨਿਕਲੀ ਜਿਵੇਂ ਕੋਈ ਜੇਲ੍ਹ ਵਿੱਚੋਂ ਛੁੱਟਿਆ ਹੋਵੇ। ਜੀਤੋ ਨੇ ਸਾਰੇ ਘਰ ਨੂੰ ਚੰਗੀ ਤਰ੍ਹਾਂ ਵੇਖਿਆ ਤੇ ਭਾਵੁਕ ਹੋ ਕੇ ਅੱਖਾਂ ਵਿੱਚੋਂ ਹੰਝੂ ਵਹਾਉਣ ਲੱਗੀ। ਗੁਆਂਢਣ ਦੀ ਨੂੰਹ ਨੇ ਉਸਨੂੰ ਸਕੂਟਰੀ 'ਤੇ ਬਿਠਾਇਆ ਤੇ ਸਟੇਸ਼ਨ ਤੱਕ ਛੱਡ ਆਈ ਤੇ ਉਸਨੇ ਦੱਸਿਆ ਕਿ ਉਹ ਆਪਣੇ ਭਰਾ ਦੇ ਘਰ ਜਾਵੇਗੀ ਤੇ ਫੋਨ ਕਰਕੇ ਆਪਣੇ ਬਾਰੇ ਦੱਸ ਲਵੇਗੀ। ਜੀਤੋ ਟ੍ਰੇਨ ਵਿੱਚ ਬੈਠ ਕੇ ਸੋਚ ਰਹੀ ਸੀ ਕਿ ਜੇਕਰ ਮੇਰਾ ਪੁੱਤਰ ਤੇ ਨੂੰਹ ਮੇਰੇ ਨਾਲ ਚੰਗਾ ਵਿਵਹਾਰ ਕਰਦੇ ਤਾਂ ਮੈਨੂੰ ਇਸ ਤਰ੍ਹਾਂ ਘਰ ਨਾ ਛੱਡਣਾ ਪੈਂਦਾ। ਮੇਰਾ ਤਾਂ ਪੁੱਤ ਹੀ ਨਲਾਇਕ ਹੈ, ਜੇਕਰ ਉਹ ਲਾਇਕ ਹੁੰਦਾ, ਮੇਰੀ ਨੂੰਹ ਵੀ ਮੇਰੇ ਨਾਲ ਚੰਗਾ ਵਿਵਹਾਰ ਕਰਦੀ। ਜੀਤੋ ਮਨ ਹੀ ਮਨ ਇਹ ਸੋਚ ਹੀ ਰਹੀ ਸੀ, ਕਿਤੇ ਮੈਂ ਆਪਣੇ ਭਰਾ ਭਰਜਾਈ ਉੱਪਰ ਬੋਝ ਤਾਂ ਨਹੀਂ ਬਣ ਜਾਵਾਂਗੀ। ਕਦੇ ਸੋਚਦੀ, ਮੈਂ ਅਲੱਗ ਕਿਰਾਏ 'ਤੇ ਰਹਿ ਲਵਾਂਗੀ। ਕਦੇ ਖਿਆਲ ਆਉਂਦਾ ਕਿ ਮੈਂ ਘਰ ਛੱਡ ਕੇ ਕੋਈ ਗਲਤੀ ਤਾਂ ਨਹੀਂ ਕਰਤੀ। ਫਿਰ ਉਸਦੇ ਦਿਮਾਗ ਵਿੱਚ ਗੱਲ ਆਉਂਦੀ ਹੈ ਕਿ ਮੈਂ ਰੋਜ਼ ਕੁੱਟ ਖਾਂਦੀ ਸੀ, ਜੋ ਕੁਝ ਹੁਣ ਮੈਂ ਕੀਤਾ ਹੈ ਮੈਨੂੰ ਬਹੁਤ ਪਹਿਲਾਂ ਕਰ ਲੈਣਾ ਚਾਹੀਦਾ ਸੀ। ਇਸ ਤਰ੍ਹਾਂ ਦੀਆਂ ਸੋਚਾਂ ਵਿਚਾਰਾਂ ਕਰਦੇ ਕਰਦੇ ਜੀਤੋ ਧੂਰੀ ਪਹੁੰਚ ਗਈ। ਸਟੇਸ਼ਨ ਤੋਂ ਰਿਕਸ਼ਾ ਲੈ ਕੇ ਆਪਣੇ ਭਰਾ ਦੇ ਘਰ ਪਹੁੰਚ ਗਈ। ਗੇਟ ਅੱਗੇ ਜਾ ਕੇ ਜਦੋਂ ਉਸਨੇ ਡੋਰਬੈੱਲ ਵਜਾਈ ਤਾਂ ਇੱਕ ਛੋਟੀ ਜਿਹੀ ਕੁੜੀ ਨੇ ਦਰਵਾਜ਼ਾ ਖੋਲ੍ਹਦੇ ਹੋਏ ਪੁੱਛਿਆ, ਤੁਸੀਂ ਕੌਣ ਹੋ? ਕਿਸ ਨੂੰ ਮਿਲਣਾ ਹੈ? ਜੀਤੋ ਨੇ ਕਿਹਾ, ਪੁੱਤਰ, ਮੈਂ ਜੀਤੋ ਹਾਂ, ਤੇਰੇ ਦਾਦਾ ਜੀ ਦੀ ਭੈਣ। ਦਾਦੀ ਜੀ ਅੰਦਰ ਆ ਜਾਓ। ਕਹਿੰਦੇ ਹੋਏ ਕੁੜੀ ਅੱਗੇ ਅੱਗੇ ਚੱਲ ਪਈ ਅਤੇ ਜੀਤੋ ਅੱਗੇ ਪਿੱਛੇ ਪਿੱਛੇ ਚੱਲ ਪਈ। ਜੀਤੋ ਪੂਰੇ 10 ਸਾਲ ਬਾਅਦ ਆਪਣੇ ਭਰਾ ਦੇ ਘਰ ਆਈ ਸੀ। ਉਸ ਨੂੰ ਦੇਖ ਕੇ ਉਸਦੇ ਭਰਾ ਨੇ ਕਿਹਾ, ਭੈਣੇ, ਮੈਨੂੰ ਫੋਨ ਕਰ ਦਿੰਦੀ, ਮੈਂ ਤੈਨੂੰ ਸਟੇਸ਼ਨ ਤੋਂ ਲੈ ਆਉਂਦਾ। ਜੀਤੋ ਦੀ ਭਰਜਾਈ ਵੀ ਰਸੋਈ ਵਿੱਚੋਂ ਭੱਜ ਕੇ ਬਾਹਰ ਆਈ ਤੇ ਜੀਤੋ ਨੂੰ ਮਿਲੀ। ਦੀਦੀ, ਤੁਸੀਂ ਤਾਂ ਬਹੁਤ ਹੀ ਕਮਜ਼ੋਰ ਹੋ ਗਏ ਹੋ, ਕੀ ਹੋ ਗਿਆ ਹੈ ਤੁਹਾਨੂੰ? ਜੀਤੋ ਦੀ ਭਰਜਾਈ ਨੇ ਉਸ ਲਈ ਚਾਹ ਤੇ ਨਾਸ਼ਤਾ ਬਣਾਇਆ। ਚਾਹ ਪੀਂਦੇ ਸਮੇਂ ਜੀਤੋ ਦਾ ਸ਼ਾਲ ਇੱਕ ਪਾਸੋਂ ਮੋਢੇ ਤੋਂ ਲਹਿ ਗਿਆ। ਜੀਤੋ ਦੇ ਭਰਾ ਨੇ ਉਸ ਦੀ ਗਰਦਨ 'ਤੇ ਪਏ ਹੋਏ ਨਿਸ਼ਾਨ ਦੇਖਦੇ ਹੋਏ ਪੁੱਛਿਆ, "ਦੀਦੀ, ਕੀ ਹੋਇਆ?" ਜੀਤੋ ਨੇ ਥੋੜ੍ਹਾ ਜਿਹਾ ਝਿਜਕਦੇ ਹੋਏ ਕਿਹਾ ਕਿ ਜੰਟੇ ਨੇ ਮੈਨੂੰ ਕੁੱਟਿਆ ਸੀ, ਇਹ ਨਿਸ਼ਾਨ ਉਸਦੇ ਹਨ। "ਦੀਦੀ, ਤੂੰ ਸਾਨੂੰ ਦੱਸਿਆ ਕਿਉਂ ਨਹੀਂ? ਫੋਨ ਹੀ ਕਰ ਦਿੰਦੀ।" ਜੀਤੋ ਨੇ ਕਿਹਾ ਕਿ ਮੈਂ ਤੁਹਾਨੂੰ ਫੋਨ ਕਿਵੇਂ ਕਰਦੀ? ਜੰਟਾ ਤੇ ਉਸਦੀ ਪਤਨੀ ਫੋਨ ਨੂੰ ਲੌਕ ਲਾ ਕੇ ਜਾਂਦੇ ਹਨ। ਉਹ ਤਾਂ ਡਿਊਟੀ ਜਾਂਦੇ ਸਮੇਂ ਮੈਨੂੰ ਵੀ ਘਰ ਵਿੱਚ ਤਾਲਾ ਲਗਾ ਕੇ ਜਾਂਦੇ ਹਨ। ਜੰਟੇ ਤੇ ਉਸਦੀ ਘਰਵਾਲੀ ਦੀ ਇੰਨੀ ਹਿੰਮਤ, ਉਹ ਤੁਹਾਨੂੰ ਕੁੱਟਦੇ ਹਨ? ਜੀਤੋ ਰੋਂਦੇ ਹੋਏ ਕਹਿਣ ਲੱਗੀ ਕਿ ਮੇਰੀ ਹਾਲਤ ਉਸ ਘਰ ਵਿੱਚ ਕੈਦੀਆਂ ਵਾਂਗ ਹੋ ਗਈ ਸੀ। ਤੁਹਾਡੀ ਜੀਜਾ ਦੀ ਮੌਤ ਤੋਂ ਬਾਅਦ ਮੈਨੂੰ ਜੰਟਾ ਤੇ ਉਸਦੀ ਘਰਵਾਲੀ ਖਾਣਾ ਵੀ ਟਾਈਮ ਸਿਰ ਨਹੀਂ ਦਿੰਦੇ। ਉਸਦੇ ਭਰਾ ਨੇ ਜੀਤੋ ਨੂੰ ਪੁੱਛਿਆ ਕਿ ਘਰ ਤੇ ਜਾਇਦਾਦ ਦੇ ਕਾਗਜ਼ ਕਿਸ ਦੇ ਨਾਮ ਹਨ, ਤਾਂ ਜੀਤੋ ਨੇ ਦੱਸਿਆ ਕਿ ਘਰ ਤੇ ਜਾਇਦਾਦ ਮੇਰੇ ਨਾਮ ਹੈ, ਇਸ ਲਈ ਜੰਟਾ ਅਤੇ ਉਸਦੀ ਪਤਨੀ ਮੈਨੂੰ ਰੋਜ਼ ਕੁੱਟਦੇ ਹਨ। ਉਹ ਕਹਿੰਦੇ ਹਨ ਕਿ ਮੈਂ ਘਰ ਉਹਨਾਂ ਦੇ ਨਾਮ ਕਰ ਦੇਵਾਂ। ਕੋਈ ਗੱਲ ਨਹੀਂ ਦੀਦੀ, ਤੁਸੀਂ ਇੱਥੇ ਆਰਾਮ ਨਾਲ ਰਹਿ ਸਕਦੇ ਹੋ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਹੋਣ ਦੇਵਾਂਗੇ। ਉੱਧਰ ਜਦੋਂ ਸ਼ਾਮ ਨੂੰ ਜੰਟਾ ਤੇ ਉਸਦੀ ਪਤਨੀ ਡਿਊਟੀ ਤੋਂ ਵਾਪਸ ਆਏ ਤਾਂ ਉਹਨਾਂ ਨੇ ਦੇਖਿਆ ਕਿ ਜੀਤੋ ਘਰ ਵਿੱਚ ਨਹੀਂ ਹੈ। ਉਹਨਾਂ ਨੂੰ ਮੇਜ਼ ਉੱਪਰ ਰੱਖੀ ਹੋਈ ਚਿੱਠੀ ਮਿਲਦੀ ਹੈ, ਜਿਸ ਵਿੱਚ ਲਿਖਿਆ ਹੈ ਕਿ ਮੈਂ ਇਹ ਘਰ ਛੱਡ ਕੇ ਜਾ ਰਹੀ ਹਾਂ। ਮੈਂ ਆਪਣੀ ਕੋਈ ਵੀ ਜਾਇਦਾਦ ਤੁਹਾਡੇ ਨਾਮ ਨਹੀਂ ਕਰਾਂਗੀ। ਮੈਂ ਆਪਣੀ ਅੱਧੀ ਜਾਇਦਾਦ ਆਪਣੀ ਬੇਟੀ ਦੇ ਨਾਮ ਕਰਦੀ ਹਾਂ ਤੇ ਅੱਧੀ ਬਿਰਧ ਆਸ਼ਰਮ ਵਾਲਿਆਂ ਨੂੰ ਦੇ ਦੇਵਾਂਗੀ। ਮੈਂ ਵਿਰੋਧ ਕਰਦੀ ਹਾਂ ਕਿ ਜਿਸ ਪੁੱਤਰ ਨੂੰ ਮੈਂ ਪਾਲ ਪੋਸ ਕੇ ਵੱਡਾ ਕੀਤਾ, ਉਹੀ ਅੱਜ ਜਾਇਦਾਦ ਲਈ ਮੇਰੇ ਉੱਪਰ ਹੱਥ ਉਠਾਉਂਦਾ ਹੈ। ਮੇਰੇ ਮਰਨ ਤੋਂ ਬਾਅਦ ਸਭ ਕੁਝ ਤੇਰਾ ਹੀ ਸੀ, ਪਰ ਤੂੰ ਇਹ ਮੌਕਾ ਗਵਾ ਲਿਆ। ਚਿੱਠੀ ਪੜ੍ਹ ਕੇ ਜੰਟਾ ਤੇ ਉਸਦੀ ਪਤਨੀ ਪਾਗਲਾਂ ਵਾਂਗ ਚਿੱਲਾਉਣ ਲੱਗੇ। ਜੰਟੇ ਦੀ ਪਤਨੀ ਕਹਿਣ ਲੱਗੀ, ਮੈਂ ਤੁਹਾਨੂੰ ਬਹੁਤ ਵਾਰ ਕਿਹਾ ਸੀ, ਮਾਂ ਨੂੰ ਪਿਆਰ ਨਾਲ ਕਹੋ ਤਾਂ ਉਹ ਮੰਨ ਵੀ ਜਾਂਦੀ, ਪਰ ਤੁਸੀਂ ਤਾਂ ਉਹਨਾਂ ਨਾਲ ਕੁੱਟਮਾਰ ਕਰਦੇ ਰਹੇ। ਹੁਣ ਆਪਣੀ ਕੀਤੀ ਭੁਗਤਣੀ ਪਵੇਗੀ। ਸਾਨੂੰ ਹੁਣ ਇਹ ਘਰ ਖਾਲੀ ਕਰਨਾ ਪਵੇਗਾ। ਉੱਧਰ ਜੀਤੋ ਨੇ ਆਪਣੇ ਭਰਾ ਨੂੰ ਕਿਹਾ ਕਿ ਮੈਨੂੰ ਇੱਕ ਛੋਟਾ ਜਿਹਾ ਘਰ ਲੱਭ ਕੇ ਦੇ ਦਿਓ, ਮੈਂ ਤੁਹਾਡੇ ਉੱਪਰ ਬੋਝ ਨਹੀਂ ਬਣਨਾ ਚਾਹੁੰਦੀ। ਤੇ ਉਸਦੇ ਭਰਾ ਨੇ ਆਪਣੇ ਘਰ ਦੇ ਨਾਲ ਹੀ ਜੀਤੋ ਨੂੰ ਕਿਰਾਏ 'ਤੇ ਇੱਕ ਕਮਰਾ ਦਵਾ ਦਿੱਤਾ। ਉਸ ਦੀ ਦੇਖਭਾਲ ਲਈ ਇੱਕ ਨੌਕਰਾਣੀ ਵੀ ਰੱਖ ਦਿੱਤੀ। ਹੁਣ ਜੀਤੋ ਵਧੀਆ ਜ਼ਿੰਦਗੀ ਬਤੀਤ ਕਰਦੀ ਹੈ। ਜੰਟਾ ਤੇ ਉਸਦੀ ਪਤਨੀ ਬਹੁਤ ਪਛਤਾ ਰਹੇ ਸਨ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ ਜੀ ਅਤੇ ਜੇਕਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।